Phagwara ਨਜ਼ਦੀਕ ਪਿੰਡ ਖੋਥੜਾਂ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਵਾਪਰ ਗਿਆ, ਜਦੋਂ ਇੱਕ ਨੌਜਵਾਨ ਰੋਜ਼ਾਨਾ ਦੀ ਤਰ੍ਹਾਂ ਇੱਕ ਵੱਡੇ ਸਿਲੰਡਰ 'ਚੋਂ ਨਾਈਟਰੋਜਨ ਗੈਸ ਕੱਢ ਕੇ ਛੋਟਾ ਸਿਲੰਡਰ ਭਰ ਰਿਹਾ ਸੀ ਕਿ ਛੋਟਾ ਸਿਲੰਡਰ ਅਚਾਨਕ ਫਟ ਗਿਆ, ਜਿਸ ਨਾਲ ਉਕਤ ਨੌਜਵਾਨ ਦੀ ਮੌਕੇ ਤੇ ਹੀ ਜਾਨ ਚਲੀ ਗਈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਆਲੇ ਦੁਆਲੇ ਦੇ ਲੋਕ ਅਤੇ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਅਤੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ। ਉਧਰ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਇਸ ਘਟਨਾ ਨੂੰ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਫੈਕਟਰੀ ਮਾਲਕ ਖਿਲਾਫ 304 ਦਾ ਮਾਮਲਾ ਦਰਜ ਕਰ ਲਿਆ ਗਿਆ ਹੈ। ਮ੍ਰਿਤਕ ਨੌਜਵਾਨ ਦਾ ਪੋਸਟਮਾਰਟਮ ਕਰਨ ਤੋਂ ਬਾਅਦ ਮ੍ਰਿਤਕ ਦੇਹ ਨੂੰ ਵਾਰਸਾਂ ਹਵਾਲੇ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਮ੍ਰਿਤਕ ਨੌਜਵਾਨ ਦਾ ਸੰਸਕਾਰ ਕਰ ਦਿੱਤਾ ਗਿਆ।
ਬਲਜੀਤ ਕੁਮਾਰ ਜਿਹੜਾ ਫਗਵਾੜੇ ਬੰਗਾ ਰੋਡ ਦੇ ਨੇੜੇ ਫੈਕਟਰੀ ਵਿੱਚ ਕੰਮ ਕਰ ਰਿਹਾ ਸੀ ਔਰ ਉਹਦੇ ਵਿੱਚ ਉਹਦੀ ਜਿਹੜੀ ਆ ਜਾਨ ਚਲੀ ਗਈ। ਔਰ ਸਤਪਾਲ ਜੀ ਜਿਹੜੇ ਪਿੰਡ ਖੋਥੜਾਂ ਤੋਂ ਸਾਡੇ ਨਗਰ ਨਿਵਾਸੀ ਨੇ, ਬੜੇ ਸ਼ਰੀਫ, ਵਧੀਆ ਮਿਲਣਸਾਰ ਜਿਹੜੇ ਸਾਡੇ ਸਾਥੀ ਨੇ, ਉਹਨਾਂ ਦਾ ਜਵਾਨ ਪੁੱਤ ਜਿਹੜਾ ਅੱਜ ਅਣਿਆਈ ਮੌਤ 'ਤੇ ਜਿਹੜਾ ਗਿਆ ਹੈ। ਔਰ ਉਹਦੇ ਲਈ ਅਸੀਂ ਫਗਵਾੜਾ ਪ੍ਰਸ਼ਾਸਨ ਤੋਂ ਪੂਰੇ ਪਰਿਵਾਰ ਨੇ ਮੰਗ ਕੀਤੀ ਹੈ ਕਿ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਔਰ ਉਹਨਾਂ ਦੀ ਅਰੈਸਟ ਹੋਣੀ ਚਾਹੀਦੀ ਹੈ, ਤਾਂ ਜੋ ਪਰਿਵਾਰ ਨੂੰ ਜਿਹੜਾ ਇਨਸਾਫ ਮਿਲ ਸਕੇ। ਇਹ ਤੁਹਾਡੇ ਮਾਧਿਅਮ ਰਾਹੀਂ ਅਸੀਂ ਪੰਜਾਬ ਦੀ ਸਰਕਾਰ ਤੋਂ ਔਰ ਜ਼ਿਲ੍ਹਾ ਪ੍ਰਸ਼ਾਸਨ, ਫਗਵਾੜਾ ਪ੍ਰਸ਼ਾਸਨ ਤੋਂ ਜਿਹੜੀ ਇਸ ਤਰ੍ਹਾਂ ਤੇ ਮੰਗ।
ਕੋਈ ਉੱਚ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ ਹੋਵੇ ਆਪਣੀ?
ਅਜੇ ਤਾਂ ਸਾਡੀ ਸਾਹਿਬ ਫਗਵਾੜੇ ਦੇ ਮੈਡਮ ਐਸਪੀ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਵੀ ਜੋ ਬਣਦੀ ਕਾਰਵਾਈ ਅਸੀਂ ਦੋਸ਼ੀਆਂ ਦੇ ਖਿਲਾਫ ਕਰਾਂਗੇ।
ਜਿਹੜਾ ਇੱਕ ਮਾਮਲਾ ਹੈ ਕੱਲ੍ਹ ਦਾ, ਕੀ ਕਹਿਣਾ?
ਮਾਮਲਾ ਇੱਕ ਲੜਕਾ ਬਲਜੀਤ ਕੁਮਾਰ, ਇੱਥੇ ਫੈਕਟਰੀ ਆ, ਗੈਸ ਸਿਲੰਡਰ ਰਿਫਲ ਕਰਦੇ ਆ, ਬੁਝਾਉਣ ਵਾਲੇ, ਅੱਗ ਬੁਝਾਉਣ ਵਾਲੇ ਵੱਡੇ ਸਿਲੰਡਰ ਛੋਟੇ ਸਿਲੰਡਰ 'ਚ ਕਰਦੇ ਆ। ਉਹ ਕੱਲ੍ਹ ਸ਼ਾਮ ਦੇ ਵਕਤ ਕਰ ਰਿਹਾ ਸੀਗਾ ਤੇ ਅਚਾਨਕ ਬਲਾਸਟ ਹੋ ਗਿਆ। ਬਲਾਸਟ ਹੋਣ ਨਾਲ ਮੁੰਡੇ ਦੀ ਡੈਥ ਹੋ ਗਈ ਆ। ਕਾਨੂੰਨੀ ਕਾਰਵਾਈ ਹੋਣੀ।